ਕਿ ਪੋਸਟਰ ਲਾ ਕੇ ਕਿ ਇੰਨਾ ਅਸੀਂ ਆਹ ਕਰਤਾ, ਉਹਦੇ ਨਾਲ ਕੰਮ ਨਹੀਂ ਚੱਲਦਾ ਹੈਗਾ। ਉਹਨਾਂ ਨੂੰ ਸੁਨੇਹਾ, ਮੈਂ ਤੇ ਸ਼ੁਰੂ ਤੋਂ ਕਹਿੰਦਾ ਸੀ ਕਿ ਇਹਨਾਂ ਨੂੰ ਜ਼ੀਰੋ ਹੀ ਆਉਣੀ ਹੈਗੀ ਆ। ਚਲੋ ਇੱਕ ਦੋ ਸੀਟਾਂ ਆ ਗਈਆਂ, ਉਹ ਵੀ ਕਈ ਕੰਟਰਡਿਕਸ਼ਨਸ ਹੁੰਦੀਆਂ, ਉਹਦੇ ਚ ਆ ਗਈਆਂ। ਵੈਸੇ ਸਾਰਾ ਪੰਜਾਬ ਦਾ ਜਿਹੜਾ ਵੋਟਰ ਸੀ, ਪੰਜਾਬ ਦਾ ਆਦਮੀ ਸੀ, ਉਹ ਝਾੜੂ ਵਾਲਿਆਂ ਦੇ ਬਿਲਕੁਲ ਖਿਲਾਫ ਸੀ। ਇਹਨਾਂ ਨੂੰ ਲੱਗਦਾ ਸੀ ਕਿ ਉਹ ਜਿਹੜੀ ਬਾਈ ਵਾਲੀ ਹਵਾ ਵਾ, ਉਹੀ ਚੱਲ ਜੂਗੀ।
ਕਾਂਗਰਸ ਪਾਰਟੀ ਨੂੰ ਇੱਕ ਬਹੁਤ ਵੱਡਾ ਹੁੰਗਾਰਾ ਦਿੱਤਾ ਆ, ਬਹੁਤ ਵੱਡੇ ਢੰਗ ਨਾਲ ਕਾਂਗਰਸ ਪਾਰਟੀ ਦੇ ਹੱਥ ਮਜ਼ਬੂਤ ਕੀਤੇ ਆ ਔਰ ਦੋ ਹਜ਼ਾਰ ਸਤਾਈ ਲਈ ਵੀ ਮੈਂ ਸਮਝਦਾ ਇੱਕ ਬਹੁਤ ਤਗੜਾ ਬੇਸ ਕਾਂਗਰਸ ਪਾਰਟੀ ਨੂੰ ਦਿੱਤਾ ਆ। ਲੋਕ ਸਭਾ ਸ੍ਰੀ Fatehgarh Sahib ਵਿੱਚ ਵੀ ਲੋਕਾਂ ਨੇ ਇੱਕ ਮੈਸੇਜ ਦਿੱਤਾ ਕਿ ਭਾਈ ਸਾਨੂੰ ਦਲ ਬਦਲੂ ਪਸੰਦ ਨਹੀਂ ਹੈਗੇ, ਠੀਕ ਹੈ ਨਾ? ਜਲੰਧਰ 'ਚ ਵੀ ਇੱਕ ਅਗਰ ਤੁਸੀਂ ਦੇਖੋਗੇ, ਇੱਕ ਮਿੰਟ, ਸਾਰੇ ਦਲ ਬਦਲੂ ਹਾਰੇ ਆ ਨਾ, ਸਾਰੇ ਤਿੰਨ ਦਲ ਬਦਲੂ ਖੜੇ ਸੀ ਉੱਥੇ ਸਾਡੇ ਕਾਂਗਰਸ ਦੇ ਉਮੀਦਵਾਰ ਚੰਨੀ ਸਾਹਿਬ ਦੇ ਖਿਲਾਫ, ਤਿੰਨੋਂ ਦੇ ਤਿੰਨੋਂ ਹਾਰੇ ਆ। ਆਪਣੇ ਇੱਥੇ ਵੀ ਦਲ ਬਦਲੂ ਸੀ, ਉਹ ਹਾਰਿਆ ਆ।
ਕੈਸੇ ਦੇਖਤੇ ਹੋ ਆਪਣੀ ਜਿੱਤ ਕਾ? ਦੂਸਰੀ ਵਾਰ ਤੁਹਾਨੂੰ ਲੋਕਾਂ ਨੇ ਫਤਵਾ ਦਿੱਤਾ ਔਰ ਕਾਂਗਰਸ ਪਾਰਟੀ ਵੀ ਇਸ ਵਾਰ ਪੰਜਾਬ ਦੇ ਵਿੱਚ ਬਹੁਤ ਵੱਡੇ ਮਾਰਜਨ ਨਾਲ ਜਿੱਤੀ ਹੈ ਸੱਤ ਸੀਟਾਂ, ਕਿੱਦਾਂ ਦੇਖਦੇ ਹੋ?
ਨਹੀਂ, ਇਹ ਤਾਂ ਬਹੁਤ ਸਾਡੇ ਦੇਖੋ ਸਾਡੇ ਲਈ ਬਹੁਤ ਮਾਣ ਦੀ ਗੱਲ ਆ, ਕਾਂਗਰਸ ਲਈ ਵੀ ਔਰ ਮੇਰੇ ਲਈ ਵੀ। ਮੇਰੇ ਲਈ ਖਾਸ ਕਰਕੇ ਕਿਉਂਕਿ ਦੂਸਰੀ ਵਾਰ ਇਲੈਕਸ਼ਨ ਜਿਹੜੀ ਹੁੰਦੀ ਆ, ਉਹ ਕਾਫੀ ਮੁਸ਼ਕਿਲ ਹੁੰਦੀ ਆ। ਮੇਨ ਕਾਰਨ ਇਹਦਾ ਇਹ ਆ ਕਿ ਦੇਖੋ, ਜਿਹੜੀ ਪਾਰਟੀ ਇੱਥੇ ਆ ਪੰਜਾਬ 'ਚ, ਉਹ ਇਸ਼ਤਿਹਾਰਾਂ ਦੀ ਪਾਰਟੀ ਆ, ਪਬਲਿਸਿਟੀ ਦੀ ਪਾਰਟੀ ਆ, ਥੱਲੇ ਕੰਮ ਨਹੀਂ ਕਰਦੇ। ਤੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਭਾਈ ਜਿਹੜੇ ਤੁਸੀਂ ਸੋਚਦੇ ਹੋ ਕਿ ਪੋਸਟਰ ਲਾ ਕੇ ਕਿ ਇੰਨਾ ਅਸੀਂ ਆਹ ਕਰਤਾ, ਉਹਦੇ ਨਾਲ ਕੰਮ ਨਹੀਂ ਚੱਲਦਾ ਹੈਗਾ। ਉਹਨਾਂ ਨੂੰ ਸੁਨੇਹਾ। ਦੂਸਰਾ, ਕੇਂਦਰ ਸਰਕਾਰ ਉਹ ਤੇ ਜ਼ਿਆਦਤੀਆਂ ਵਾਲੀ ਸਰਕਾਰ ਆ, ਡਿਕਟੇਟਰ ਵਾਲੀ ਸਰਕਾਰ ਆ, ਉਹਨਾਂ ਨੂੰ ਵੀ ਇੱਕ ਪੰਜਾਬ ਵਾਲਿਆਂ ਨੇ ਸੁਨੇਹਾ ਦਿੱਤਾ ਕਿ ਅਸੀਂ ਤੁਹਾਡੀ ਤਾਨਾਸ਼ਾਹੀ ਨੂੰ, ਤੁਹਾਡੀ ਇਹ ਜ਼ਬਰਦਸਤੀ ਨੂੰ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਨੂੰ ਵੀ ਸਜ਼ਾ ਦਿੱਤੀ ਆ ਔਰ ਇਹਨਾਂ ਨੂੰ ਵੀ ਸਜ਼ਾ ਦਿੱਤੀ ਆ ਪੰਜਾਬ ਦੇ ਲੋਕਾਂ ਨੂੰ। ਮੈਂ ਪੰਜਾਬ ਦੇ ਲੋਕਾਂ ਦਾ ਬਹੁਤ ਧੰਨਵਾਦੀ ਹਾਂ, ਮੇਰੇ ਆਪਣੀ ਪਾਰਲੀਮੈਂਟ ਦੇ ਲੋਕਾਂ ਦਾ ਬਹੁਤ ਧੰਨਵਾਦੀ ਹਾਂ, ਆਹ ਸਾਰੇ ਲੀਡਰ ਵਰਕਰ ਜਿਹੜੇ ਸਾਰੇ ਨੇ, ਇਹਨਾਂ ਦਾ ਬਹੁਤ ਧੰਨਵਾਦੀ ਹਾਂ ਔਰ ਛੋਟੇ ਸਾਹਿਬਜ਼ਾਦਿਆਂ ਦਾ ਆਸ਼ੀਰਵਾਦ, ਮਾਤਾ ਗੁਜਰ ਕੌਰ ਦਾ ਆਸ਼ੀਰਵਾਦ, ਉਹਨਾਂ ਦਾ ਤਾਂ ਅਸੀਂ ਦੇਣਾ ਹੀ ਨਹੀਂ ਦੇ ਸਕਦੇ, ਉਹਨਾਂ ਦਾ ਆਸ਼ੀਰਵਾਦ ਕਰਕੇ ਅਸੀਂ ਜਿੱਤੇ ਹਾਂ।
ਤੇਰਾਂ ਜ਼ੀਰੋ ਦਾ ਦਾਅਵਾ ਦੇ ਰਹੇ ਸੀਗੇ, ਤੇਰਾਂ ਜ਼ੀਰੋ ਤੇ ਹੁਣ ਤਿੰਨ ਜ਼ੀਰੋ ਕਿੰਨਾ ਤਿੰਨ ਰਹਿ ਗਏ।
ਉਹ ਹੁਣ ਕੀ, ਮੈਂ ਤੇ ਸ਼ੁਰੂ ਤੋਂ ਕਹਿੰਦਾ ਸੀ ਕਿ ਇਹਨਾਂ ਨੂੰ ਜ਼ੀਰੋ ਹੀ ਆਉਣੀ ਹੈਗੀ ਆ। ਚਲੋ ਇੱਕ ਦੋ ਸੀਟਾਂ ਆ ਗਈਆਂ, ਉਹ ਵੀ ਕਈ ਕੰਟਰਡਿਕਸ਼ਨਸ ਹੁੰਦੀਆਂ, ਉਹਦੇ ਚ ਆ ਗਈਆਂ। ਵੈਸੇ ਸਾਰਾ ਪੰਜਾਬ ਦਾ ਜਿਹੜਾ ਵੋਟਰ ਸੀ, ਪੰਜਾਬ ਦਾ ਆਦਮੀ ਸੀ, ਉਹ ਝਾੜੂ ਵਾਲਿਆਂ ਦੇ ਬਿਲਕੁਲ ਖਿਲਾਫ ਸੀ, ਬਿਲਕੁਲ ਖਿਲਾਫ ਸੀ, ਕਿਉਂਕਿ ਇਹ ਝੂਠੇ ਲੋਕ ਨੇ।
ਤੁਹਾਨੂੰ ਲੱਗਦਾ ਵੀ ਜਿਹੜਾ ਬਿਜਲੀ ਦਾ ਬਿੱਲ ਇਹਨਾਂ ਨੂੰ ਲੋਕਾਂ ਨੇ ਨਹੀਂ ਉਹਨੂੰ ਨਕਾਰ ਦਿੱਤਾ, ਤੇ ਬਿਜਲੀ ਦੇ ਬਿੱਲ ਤੇ ਮੋਹਰ ਲਵਾਉਣਾ ਚਾਹੁੰਦੇ ਸੀ ਵੀ ਤਿੰਨ ਸੌ ਯੂਨਿਟ ਫ੍ਰੀ ਆ।
ਨਹੀਂ ਨਹੀਂ, ਉਹ ਇਹ ਤੇ ਦੇਖੋ, ਇਹ ਲੋਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਹੀ। ਜਿਹੜੇ ਪੰਜਾਬ ਦੇ ਲੋਕ ਨੇ ਉਹ ਬੜੇ ਸਮਝਦਾਰ ਨੇ। ਇਹਨਾਂ ਨੂੰ ਲੱਗਦਾ ਸੀ ਕਿ ਉਹ ਜਿਹੜੀ ਬਾਈ ਵਾਲੀ ਹਵਾ ਵਾ ਉਹੀ ਚੱਲ ਜੂਗੀ। ਹੁਣ ਦੋ ਢਾਈ ਸਾਲ ਹੋ ਗਏ ਸੀ, ਕੰਮ ਕੋਈ ਕਰਦੇ ਨਹੀਂ ਆ। ਗੱਪਾਂ ਜਿੰਨੀਆਂ ਮਰਜ਼ੀ ਸੁਣ ਲਓ, ਜੋ ਮਰਜ਼ੀ ਇਹਨਾਂ ਤੋਂ ਕੁਹਾ ਲਓ, ਵਿਧਾਨ ਸਭਾ 'ਚ ਬਾਹਰ ਜੋ ਮਰਜ਼ੀ ਕੁਹਾਈ ਜਾਓ। ਹੁਣ ਇਹ ਬੈਠ ਕੇ ਸੋਚਣਗੇ ਕਿ ਯਾਰ ਇਹ ਕੀ ਹੋ ਗਿਆ, ਇਹ ਤਾਂ ਅਸੀਂ ਕਿਸੇ ਤੋਂ ਨਹੀਂ ਬਚੇ। ਵਿਧਾਨ ਸਭਾ ਦਾ ਤਾਂ ਜੇ ਬਹੁਤ ਦੂਰ ਆ, ਉਦੋਂ ਤੱਕ ਤਾਂ ਇਹਨਾਂ ਦਾ ਲੋਕਾਂ ਨੇ ਪਟਾਕਾ ਹੀ ਪਾ ਦੇਣਾ ਆ। ਲੋਕ ਸਭਾ 'ਚ ਹੀ ਦੋ ਸਾਲ ਬਾਅਦ ਹੀ ਪਟਾਕਾ ਪਾਤਾ। ਤੇ ਹੁਣ ਦੇਖੋ ਇਹਨਾਂ ਨੂੰ ਕੀ ਅਕਲ ਆਉਂਦੀ ਆ, ਕਿਉਂਕਿ ਇਹਦਾ ਪੋਸਟਰ ਲਾਉਂਦੇ ਆ ਨਾ, ਸੱਤਰ ਅੱਸੀ ਕਰੋੜ ਦਾ ਬਜਟ ਹੁੰਦਾ ਸੀ ਪੰਜਾਬ ਦਾ ਪਬਲਿਸਿਟੀ ਦਾ, ਇਹ ਸੱਤ ਅੱਠ ਸੌ ਕਰਕੇ ਬੈਠੇ ਆ। ਐਡਾ ਕਿਹੜਾ ਕੰਮ ਸੀ ਤੁਹਾਡਾ?
ਜਿੱਥੇ ਸਰ ਰਾਮ ਮੰਦਿਰ ਦੀ ਇਹ ਗੱਲ ਕਰਦੇ ਆ, ਰਾਮ ਦੇ ਨਾਂ ਤੇ ਜਿਹੜੀਆਂ ਵੋਟਾਂ ਹੁੰਦੀਆਂ, ਉੱਥੋਂ ਇਹ ਸੀਟ ਹਾਰ ਰਹੇ ਨੇ, ਕੀ ਕਹਿਣਾ ਚਾਹੁੰਦੇ? ਉੱਥੋਂ ਹਾਰ ਚੁੱਕੇ ਨੇ।
ਤੇ ਉਹ ਇਹਦਾ ਮਤਲਬ ਉੱਥੋਂ ਦੇ ਜਿਹੜੇ ਲੋਕ ਸੀ, ਉੱਥੋਂ ਦਾ ਜਿਹੜਾ ਵੋਟਰ ਆ, ਉਹ ਬੜਾ ਗੰਭੀਰ ਔਰ ਬੜਾ ਸੋਚਵੰਦ ਹੈਗਾ।
ਅਯੋਧਿਆ
ਉਹ ਕਿਸੇ ਮੁੱਦਿਆਂ ਤੇ ਵੋਟ ਪਾਉਣਾ ਚਾਹੁੰਦਾ ਸੀ, ਉਹ ਇਸ ਤਰ੍ਹਾਂ ਦੇ ਮੁੱਦਿਆਂ ਤੇ ਵੋਟ ਨਹੀਂ ਪਾਉਣਾ ਚਾਹੁੰਦਾ ਸੀ।
ਤੁਹਾਨੂੰ ਲੱਗਦਾ ਆਪਣੀ ਕਿਸੇ ਤਰੀਕੇ ਨਾਲ ਥੋੜੀ ਜਿਹੀ ਹਲੇ ਦੋ ਸੌ ਤੇਤੀ ਚੌਂਤੀ ਆ ਕਿ ਦੋ ਸੌ ਬਹੱਤਰ ਦਾ ਅੰਕੜਾ ਕਾਂਗਰਸ ਪਾਰਟੀ ਜਾਂ ਗਠਬੰਧਨ ਪਾਰ ਕਰ ਲੇਗੀ?
ਉਹ ਲੱਗੇ ਹੋਏ ਆ, ਦੇਖੋ ਸਾਡੇ ਸੀਨੀਅਰ ਲੀਡਰ ਲੱਗੇ ਹੋਏ ਆ ਅਲਾਈਅੰਸ ਪਾਰਟਨਰ ਵਧਾਉਣ ਲਈ, ਜਾਂ ਲੋਕਾਂ ਨਾਲ ਗੱਲ ਚੱਲ ਰਹੀ ਆ। ਕੱਲ ਤੱਕ ਕੋਈ ਪਿਕਚਰ ਕਲੀਅਰ ਹੋਊਗੀ।
ਚਲੋ ਅਮਨ, ਤੁਸੀਂ ਜਿੱਤ ਕੇ ਆਪਣਾ ਪਹਿਲਾਂ ਤੁਹਾਡਾ ਮੇਨ, ਤੁਸੀਂ ਕਹਿੰਦੇ ਬੜੇ ਕੰਮ ਕਰਨ ਵਾਲੇ Fatehgarh Sahib ਦੇ, ਕੀ ਸੋਚ?
ਨਹੀਂ ਦੇਖੋ, ਇੱਕ ਤਾਂ ਮੇਰੀ ਪੁਰਾਣੀ ਲਿਸਟ ਬਹੁਤ ਪੈਂਡਿੰਗ ਆ, ਦੂਸਰਾ ਹੁਣ ਮੈਂ ਆ ਲੀਡਰਾਂ ਸਾਰਿਆਂ ਨਾਲ ਹੁਣ ਦੁਬਾਰਾ ਗੱਲ ਕਰੂੰਗਾ ਨਾ, ਕਿਉਂਕਿ ਦੇਖੋ ਨਾ ਪੰਜ ਸਾਲ ਗੁਜ਼ਰ ਗਏ ਆ, ਤੇ ਇਹਨਾਂ ਸਾਰਿਆਂ ਨਾਲ ਗੱਲ ਕਰਾਂਗੇ, ਵਰਕਰਾਂ ਨਾਲ ਗੱਲ ਕਰਾਂਗੇ ਕਿ ਭਾਈ ਤੁਹਾਡੇ ਹੁਣ ਕੀ ਪ੍ਰਾਇੋਰਟੀ ਆ, ਕੀ ਚਾਹੁੰਦੇ ਹੋ, ਉਹ ਸਾਰਾ ਫਿਰ ਮਿਕਸ ਕਰਕੇ ਫਿਰ ਅੱਗੇ ਵਧਾਂਗੇ ਜੀ। ਧੰਨਵਾਦ।
ਹਲਕਾ ਫਤਿਹਗੜ੍ਹ ਦੀ ਸੀਟ ਔਰ ਕਾਂਗਰਸ ਦੀ ਝੋਲੀ 'ਚ ਦੁਬਾਰਾ ਪਈ ਹੈ। ਡਾਕਟਰ ਅਮਰ ਸਿੰਘ ਦੁਬਾਰਾ ਜਿੱਤੇ ਨੇ ਔਰ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਉਹਨਾਂ ਦੇ ਹੱਕ ਦੇ ਵਿੱਚ, ਔਰ ਪੰਜਾਬ ਦੇ ਅੰਦਰ ਵੀ ਕਾਂਗਰਸ ਪਾਰਟੀ ਨੂੰ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਹੈ। ਸੱਤ ਸੀਟਾਂ ਲੈ ਕੇ ਕਾਂਗਰਸ ਪਾਰਟੀ ਤੇਰਾਂ ਚੋਂ ਸੱਤ ਸੀਟਾਂ ਲੈ ਕੇ ਜਿੱਤ ਪ੍ਰਾਪਤ ਕੀਤੀ ਹੈ। ਗੱਲ ਕਰ ਲੈਂਦੇ ਹਾਂ ਅਮਰ ਸਿੰਘ ਜੀ ਦੇ ਸੁਪੁੱਤਰ ਆਪਣੇ ਕਮਲ ਜੀ ਨਾਲ। ਕਮਲ ਜੀ, ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਸਾਡੇ ਚੈਨਲ ਵੱਲੋਂ ਔਰ ਸਾਡੇ Fatehgarh Sahib ਇਲਾਕੇ ਵੱਲੋਂ ਬਹੁਤ ਤੁਹਾਨੂੰ ਵਧਾਈਆਂ ਦੇਣ ਆ ਰਹੇ। ਕਿੱਦਾਂ ਮਹਿਸੂਸ ਕਰ ਰਹੇ ਹੋ ਕਿ ਕਿੰਨਾ ਦਾ ਇਹ ਜਿਹੜਾ ਮੁਕਾਬਲਾ ਦਾ ਕਿੱਦਾਂ ਦਾ ਫਸਵਾ ਸੀਗਾ ਜਾਂ ਕਿੱਦਾਂ ਇੱਕ ਤਰਫਾ ਸੀ?
ਨਹੀਂ ਜੀ, ਦੇਖੋ, ਬਹੁਤ ਜ਼ਿਆਦਾ ਪਰਮਾਤਮਾ ਦੇ ਧੰਨਵਾਦ ਕਰਦੇ ਹਾਂ ਕਿ ਇੰਨੀ ਵੱਡੀ ਮਿਹਰ ਕੀਤੀ ਹੈ ਪਰਮਾਤਮਾ ਨੇ, ਇੰਨੀ ਵੱਡੀ ਮਿਹਰ ਕੀਤੀ ਹੈ ਲੋਕ ਸਭਾ ਸ੍ਰੀ Fatehgarh Sahib ਦੇ ਵੋਟਰਾਂ ਨੇ ਔਰ ਇੱਕ ਜਿੱਤ ਹੋਈ ਹੈ, ਮੈਂ ਕਹਿ ਸਕਦਾ ਹਾਂ ਕਿ ਪੰਜਾਬ ਦੇ ਲੋਕਾਂ ਦੀ, ਕਿਉਂਕਿ ਜਿਸ ਢੰਗ ਨਾਲ ਲੋਕਾਂ ਦੇ ਜਜ਼ਬਾਤਾਂ ਨਾਲ ਖੇਲ ਕੇ ਦੋ ਸਾਲ ਪਹਿਲੇ ਇੱਕ ਸਰਕਾਰ ਪੰਜਾਬ 'ਚ ਆਮ ਆਦਮੀ ਪਾਰਟੀ ਨੇ ਬਣਾਈ ਸੀ ਔਰ ਰੰਗਲਾ ਪੰਜਾਬ ਬਣਾਉਣ ਦੇ ਵਾਅਦਿਆਂ ਦੇ ਬਾਅਦ ਜਿਸ ਢੰਗ ਦੇ ਨਾਲ ਪੰਜਾਬ ਨੂੰ ਚਲਾਇਆ, ਜੋ ਕੁਝ ਹੋਇਆ ਉਹ ਲੋਕਾਂ ਦੇ ਸਾਹਮਣੇ ਸੀ ਤੇ ਲੋਕਾਂ ਨੇ ਉਸ ਝੂਠ ਦੀ ਰਾਜਨੀਤੀ, ਉਸ ਵਾਅਦਾ ਖਿਲਾਫੀ ਦੀ ਰਾਜਨੀਤੀ ਔਰ ਜਿਸ ਢੰਗ ਨਾਲ ਸਿਰਫ ਗੱਲਾਂ ਬਾਤਾਂ ਕਰਕੇ ਇਹਨਾਂ ਨੇ ਦੋ ਸਾਲ ਕੱਟੇ ਆ, ਉਹ ਸਾਰੀਆਂ ਚੀਜ਼ਾਂ ਨੂੰ ਨਕਾਰਿਆ ਆ।
ਜੀ, ਹੂੰ ਹੂੰ
ਕਾਂਗਰਸ ਪਾਰਟੀ ਨੂੰ ਇੱਕ ਬਹੁਤ ਵੱਡਾ ਹੁੰਗਾਰਾ ਦਿੱਤਾ ਆ, ਬਹੁਤ ਵੱਡੇ ਢੰਗ ਨਾਲ ਕਾਂਗਰਸ ਪਾਰਟੀ ਦੇ ਹੱਥ ਮਜ਼ਬੂਤ ਕੀਤੇ ਆ ਔਰ ਦੋ ਹਜ਼ਾਰ ਸਤਾਈ ਲਈ ਵੀ ਮੈਂ ਸਮਝਦਾ ਇੱਕ ਬਹੁਤ ਤਗੜਾ ਬੇਸ ਕਾਂਗਰਸ ਪਾਰਟੀ ਨੂੰ ਦਿੱਤਾ ਆ। ਲੋਕ ਸਭਾ ਸ੍ਰੀ Fatehgarh Sahib ਵਿੱਚ ਵੀ ਇੱਕ ਇੱਕ ਸਾਡੇ ਸਤਿਕਾਰਯੋਗ ਵੋਟਰ ਸਾਹਿਬਾਨ ਦਾ, ਇੱਕ ਇੱਕ ਸਾਡੇ ਸਤਿਕਾਰਯੋਗ ਬਜ਼ੁਰਗ ਔਰ ਮਾਂ ਦਾ, ਨੌਜਵਾਨ ਭਰਾ ਔਰ ਭੈਣ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਵਾਰੀ ਫਿਰ ਸਾਨੂੰ ਲੋਕ ਸਭਾ 'ਚ ਜਾ ਕੇ ਡਾਕਟਰ ਸਾਹਿਬ ਨੂੰ ਇਸ ਹਲਕੇ ਦੀ ਸੇਵਾ ਕਰਨ ਦਾ ਮੌਕਾ ਦਿੱਤਾ।
ਕਿਸ ਤਰ੍ਹਾਂ ਸਮਝਦੇ ਇਹ ਜਿੱਤ ਦਾ ਜਿਹੜਾ ਸਿਹਰਾ ਤੁਸੀਂ ਦੇ ਰਹੇ ਹੋ ਵਰਕਰਾਂ ਤੇ, ਕਿੰਨਾ ਕੁ ਮੁਸ਼ਕਲ ਸੀਗੀ ਇਹ ਦੁਬਾਰਾ ਜਿੱਤ ਪ੍ਰਾਪਤ ਕਰਨੀ?
ਨਹੀਂ, ਦੇਖੋ ਜੀ, ਗੱਲ ਕੀ ਹੈ ਨਾ, ਇਹ ਇੱਕ ਬਹੁਤ ਸਾਫ਼ ਸੁਥਰੀ ਇਮਾਨਦਾਰੀ ਔਰ ਵਿਕਾਸ ਦੀ ਰਾਜਨੀਤੀ ਪੰਜ ਸਾਲ ਡਾਕਟਰ ਅਮਰ ਸਿੰਘ ਜੀ ਨੇ ਕੀਤੀ ਸੀ ਤੇ ਸਾਡੇ ਵਰਕਰਾਂ ਦੇ ਕੋਲ ਵੀ ਬਹੁਤ ਚੰਗੀਆਂ ਗੱਲਾਂ ਸੀ ਜਿਨ੍ਹਾਂ ਨੂੰ ਲੈ ਕੇ, ਦੇਖੋ, ਇੱਕ ਹੁੰਦਾ ਕਿ ਕਿਸੇ ਦੇ ਖਿਲਾਫ ਜਿਸ ਢੰਗ ਨਾਲ ਆਮ ਆਦਮੀ ਪਾਰਟੀ ਹਮੇਸ਼ਾ ਕਰਦੀ ਹੈ ਕਿ ਦੂਜਿਆਂ ਨੂੰ ਭੰਡ ਕੇ ਨੈਗੇਟਿਵਿਟੀ ਕਰਕੇ ਤੁਸੀਂ ਵੋਟਾਂ ਲੈਣੀਆਂ, ਇਹ ਸਾਰਾ ਇਲੈਕਸ਼ਨ ਅਸੀਂ ਡਾਕਟਰ ਸਾਹਿਬ ਦੇ ਕੀਤੇ ਹੋਏ ਕੰਮਾਂ ਦਾ, ਉਹਨਾਂ ਦੇ ਪਾਰਲੀਮੈਂਟ 'ਚ ਜਿਹੜੀ ਉਹਨਾਂ ਨੇ ਪਰਫਾਰਮੈਂਸ ਦਿੱਤੀ ਸੀ ਉਹਦੇ ਆਧਾਰ ਤੇ ਔਰ ਜਿਸ ਢੰਗ ਨਾਲ ਉਹਨਾਂ ਨੇ ਇਮਾਨਦਾਰੀ ਨਾਲ ਔਰ ਇਸ ਇਲਾਕੇ ਦਾ ਵਿਕਾਸ ਵੀ ਕਰਾਇਆ ਔਰ ਇਹਦੀ ਨੁਮਾਇੰਦਗੀ ਕੀਤੀ ਹੈ, ਉਸ ਪੋਜ਼ਿਟਿਵ ਢੰਗ ਨਾਲ ਅਸੀਂ ਇਹ ਕੈਂਪੇਨ ਚਲਾਈ ਸੀ ਤੇ ਬਹੁਤ ਮੈਂ ਸਮਝਦਾ ਲੋਕਾਂ ਨੇ ਵੀ ਬਹੁਤ ਵੱਡਾ ਸਾਨੂੰ ਆਸ਼ੀਰਵਾਦ ਦਿੱਤਾ, ਬਹੁਤ ਵੱਡਾ ਸਾਥ ਲੋਕਾਂ ਦਾ ਮਿਲਿਆ।
ਹੂੰ ਹੂੰ ਆਮ ਤੌਰ ਤੇ ਦੇਖਿਆ ਜਾਂਦਾ ਸੀਗਾ ਔਰ ਬਹੁਤ ਵੱਡਾ ਹਮੇਸ਼ਾ ਹੁੰਗਾਰਾ ਵੀ ਭਰਦੇ ਸੀ ਸੀਗਾ ਮਾਨ ਵੀ ਸਾਨੂੰ ਤੇਰਾਂ ਜ਼ੀਰੋ ਆਉਣਗੀਆਂ, ਬਾਕੀ ਸਾਰੇ ਸਾਫ਼ ਹੋ ਜਾਣਗੇ। ਅੱਜ ਤਿੰਨ ਆਈਆਂ, ਕਿੱਦਾਂ ਸਮਝਦੇ ਵੀ ਲੋਕਾਂ ਨੇ ਵਾਕਈ ਇਸ ਸਰਕਾਰ ਨੂੰ ਬਾਨਵੇਂ ਸੀਟਾਂ ਨੂੰ ਨਕਾਰਤਾ?
ਨਹੀਂ ਨਹੀਂ ਜੀ, ਦੇਖੋ, ਇਹ ਤੇ ਲੋਕਾਂ ਨੇ ਇਹਨਾਂ ਨੂੰ ਇੱਕ ਮੈਸੇਜ ਦਿੱਤਾ ਆ ਕਿ ਇਹ ਤੇ ਇਸ ਤਰੀਕੇ ਦੇ ਲੋਕ ਹੈ।
ਹੂੰ
ਪੰਜਾਬ ਦੇ ਅੱਜ ਸਾਢੇ ਦਸ ਲੱਖ, ਗਿਆਰਾਂ ਲੱਖ ਪਰਿਵਾਰਾਂ ਦੇ ਆਟਾ ਦਾਲ ਸਕੀਮ ਦੇ ਇਹਨਾਂ ਨੇ ਰਾਸ਼ਨ ਕਾਰਡ ਬੰਦ ਕੀਤੇ ਹੋਏ ਆ। ਉਹ ਕਾਰਡ ਚਲਾਉਣ ਲਈ ਇਹਨਾਂ ਕੋਲ ਪੈਸੇ ਨਹੀਂ ਆ, ਪਰ ਛੇ ਸੱਤ ਸੌ ਕਰੋੜ ਇਹਨਾਂ ਦੇ ਕੋਲ ਇਸ਼ਤਿਹਾਰਾਂ ਔਰ ਮਸ਼ਹੂਰੀਆਂ ਤੇ ਲਾਉਣ ਲਈ ਹੈ। ਤੇ ਲੋਕਾਂ ਨੇ ਇਸ ਢੰਗ ਦੀ ਜਿਹੜੀ ਲਾਪਰਵਾਹ ਆਪਾਂ ਕਹਿ ਸਕਦੇ ਹਾਂ ਗਵਰਨੈਂਸ ਹੋਈ ਹੈ ਪੰਜਾਬ ਦੀ, ਲਾਪਰਵਾਹ ਢੰਗ ਨਾਲ ਜਿਹੜੀ ਸਰਕਾਰ ਚੱਲੀ ਹੈ, ਇਹਨੂੰ ਨਕਾਰਿਆ, ਬਹੁਤ ਠੋਕਵੇਂ ਢੰਗ ਨਾਲ ਪੰਜਾਬ ਦੇ ਲੋਕਾਂ ਨੇ ਨਕਾਰਿਆ।
ਜਿਹੜੇ ਤੁਹਾਡੇ ਖਾਸ ਕਰਕੇ ਐਮਐਲਏ ਜਿਹੜੇ ਤੁਹਾਡੇ ਵਿਰੋਧੀ ਸੀ, ਉਹਨਾਂ ਨੂੰ ਪੱਟ ਕੇ ਉਹਨਾਂ ਨੇ ਆਪਣੀ ਪਾਰਟੀ 'ਚ ਲਿਜਾ ਕੇ ਤੁਹਾਡੇ ਵਿਰੁੱਧ ਖੜਾ ਕੀਤਾ, ਕੀ ਸਮਝਦੇ ਹੋ ਵੀ ਕਾਂਗਰਸ ਪਾਰਟੀ ਇਹ ਤੋਂ ਹੋਰ ਬਹੁਤ ਵੱਡੀ ਜਿੱਤ ਪ੍ਰਾਪਤ ਕਰ ਸਕਦੀ?
ਹੂੰ ਨਹੀਂ ਨਹੀਂ, ਦੇਖੋ ਜੀ, ਗੱਲ ਇਹ ਹੈ, ਲੋਕਾਂ ਨੇ ਤਕਰੀਬਨ ਸਾਰੇ ਥਾਵਾਂ ਤੇ ਲੋਕਾਂ ਨੇ ਇੱਕ ਮੈਸੇਜ ਦਿੱਤਾ ਕਿ ਭਾਈ ਸਾਨੂੰ ਦਲ ਬਦਲੂ ਪਸੰਦ ਨਹੀਂ ਹੈਗੇ, ਠੀਕ ਹੈ ਨਾ? ਜਲੰਧਰ 'ਚ ਵੀ ਇੱਕ ਅਗਰ ਤੁਸੀਂ ਦੇਖੋਗੇ, ਇੱਕ ਮਿੰਟ, ਸਾਰੇ ਦਲ ਬਦਲੂ ਹਾਰੇ ਆ ਨਾ, ਸਾਰੇ ਤਿੰਨ ਦਲ ਬਦਲੂ ਖੜੇ ਸੀ ਉੱਥੇ ਸਾਡੇ ਕਾਂਗਰਸ ਦੇ ਉਮੀਦਵਾਰ ਚੰਨੀ ਸਾਹਿਬ ਦੇ ਖਿਲਾਫ, ਤਿੰਨੋਂ ਦੇ ਤਿੰਨੋਂ ਹਾਰੇ ਆ। ਆਪਣੇ ਇੱਥੇ ਵੀ ਦਲ ਬਦਲੂ ਸੀ, ਉਹ ਹਾਰਿਆ ਆ। ਤੇ ਲੋਕਾਂ ਨੇ ਇੱਕ ਮੈਸੇਜ ਦਿੱਤਾ ਕਿ ਭਾਈ ਸਾਨੂੰ ਇਹ ਗੱਲਾਂ ਪਸੰਦ ਨਹੀਂ ਹੈਗੀਆਂ ਕਿ ਜਿੱਥੇ ਜੋ ਲੋਕ ਆਪਣੀ ਪਾਰਟੀਆਂ ਨਾਲ ਖੜਦੇ ਆ, ਅਸੀਂ ਤੇ ਉਹਨਾਂ ਨਾਲ ਖੜੇ।
ਆਉਣ ਵਾਲਾ ਸਮਾਂ ਹੁਣ ਸਮਝਦੇ ਹੋ ਕੋਈ ਕਾਂਗਰਸ ਦਾ ਹੈ, ਕਿਉਂਕਿ ਹਾਲੇ ਤੱਕ ਸਰਕਾਰ ਤਾਂ ਨਹੀਂ ਬਣੀ ਸੈਂਟਰ 'ਚ, ਜੇ ਹੋ ਸਕਦਾ ਬਣ ਸਕਦੀ ਹੈ, ਥੋੜੀ ਜਿਹੀ ਕਸਰ ਹੈਗੀ।
ਨਹੀਂ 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 ਬਿਲਕੁਲ ਜੀ, ਦੇਖੋ, ਇੱਕ ਲੋਕ, ਦੇਸ਼ ਦੇ ਲੋਕਾਂ ਨੇ ਵੀ ਬਹੁਤ ਵੱਡਾ ਫਤਵਾ ਦਿੱਤਾ ਆ ਆਪਣੀ ਨਰਿੰਦਰ ਮੋਦੀ ਔਰ ਭਾਜਪਾ ਨੂੰ ਕਿ ਜਿਸ ਢੰਗ ਨਾਲ, ਜਿਸ ਤਾਨਾਸ਼ਾਹੀ ਨਾਲ ਇਹਨਾਂ ਨੇ ਪਿਛਲੇ ਪੰਜ ਸੱਤ ਸਾਲਾਂ 'ਚ ਦੇਸ਼ ਚਲਾਇਆ ਹੈ, ਉਹ ਭਾਰਤ ਦੇ ਲੋਕਾਂ ਨੂੰ ਮਨਜ਼ੂਰ ਨਹੀਂ ਹੈ। ਪੂਰਨ ਬਹੁਮਤ ਬੀਜੇਪੀ ਨੂੰ ਨਹੀਂ ਮਿਲੀ ਹੈ। ਸਹਿਯੋਗੀਆਂ ਦੀ ਮਦਦ ਦੇ ਨਾਲ ਹੀ ਐਨਡੀਏ ਦੀ ਸਰਕਾਰ ਚੱਲ ਸਕਦੀ ਹੈ ਔਰ ਰਾਤ ਤੱਕ ਆਪਾਂ ਦੇਖਦੇ ਹਾਂ ਕਿ ਕਿੱਥੇ ਕੀ ਫੇਰ ਬਦਲ ਹੁੰਦਾ, ਬਹੁਤ ਕੁਝ ਹੋ ਸਕਦਾ।
ਬਹੁਤ ਮਿਹਰਬਾਨੀ ਸਨ ਜੀ ਕਮਲ ਜੀ, ਜਿਹੜੇ ਕਿ ਕਹਿੰਦੇ ਵੀ ਭਾਜਪਾ ਦੇ ਖਿਲਾਫ ਹੀ ਲੋਕਾਂ ਨੇ ਫਤਵਾ ਦਿੱਤਾ।
Thank you.
ਦੇਖਣਾ ਹੋਏਗਾ ਹੁਣ ਕਾਂਗਰਸ ਪਾਰਟੀ ਦੀ ਜਿਹੜੀ ਥੋੜੀ ਜਿਹੀ ਕਸਰ ਹੈ ਦੋ ਜਾਂ ਦੋ ਸੌ ਬਹੱਤਰ ਦੇ ਅੰਕੜੇ ਨੂੰ ਛੂਹਣ ਦੀ ਜਾਂ ਉਹਨੂੰ ਪਾਰ ਕਰਨ ਦੀ, ਕਿਸ ਤਰੀਕੇ ਨਾਲ ਜੋੜ ਤੋੜ ਦੀ ਸਿਆਸਤ ਹੁੰਦੀ ਆ, ਇਹ ਤਾਂ ਕੱਲ ਪਤਾ ਲੱਗੇਗਾ। ਕੈਮਰਾਮੈਨ ਸੁੰਦਰ ਦੇ ਨਾਲ ਰਾਜੇਸ਼ ਮਹਿਰਾ, City News, ਲੁਧਿਆਣਾ।